ਕਿਉਂਕਿ ਮੋਦੀ ਸਰਕਾਰ ਤਾਂ ਪਹਿਲਾਂ ਹੀ ਵਖਰੇਵੇਂ ਪਾਉਣਾ ਚਾਹੁੰਦੀ ਹੈ, ਉਹ ਆਪਣਾ ਧਰਨਾ ਖੰਡਾਉਣਾ ਚਾਹੁੰਦੇ ਨੇ। ਇਹਨਾਂ ਦੇ ਫੌਜੀ ਇੱਕ ਇੱਧਰ ਫਿਰਦਾ ਸੀ, ਜਿੱਥੇ ਤੱਕ ਲੋਕ ਦੱਸ ਰਹੇ ਨੇ।
ਹੂੰ
ਗੋਲਿਆਂ ਦਾ ਅਸੀਂ ਡਰਦੇ ਨਹੀਂ, ਨਾ ਅਸੀਂ ਅੱਥਰੂ ਗੈਸ ਤੋਂ ਡਰਦੇ ਹਾਂ, ਪਰ ਜਿਹੜੀ ਵੀਰੇ ਗੋਲੀ ਆ ਨਾ, ਗੋਲੀ ਮਾਰਦੇ ਨੇ ਪੱਕੀ ਗੋਲੀ ਜਿਹੜੀ ਸ਼ੁਭ ਕਰਨ ਦੇ, ਯਾਰ ਗੋਲੀ ਅੱਗੇ ਤਾਂ ਕਿਸੇ ਦਾ ਵੱਸ ਨਹੀਂ।
ਹੂੰ
ਗੋਲੇ ਜਿੰਨੇ ਸਾਡੀ ਕੌਮ ਨੇ ਸਹਿ ਲਏ ਨਾ ਵੀਰ ਜੀ, ਲੋਕ ਤਾਂ ਕਹਿ ਦਿੰਦੇ ਨੇ, ਚੱਲ ਮੇਰੀ ਗਿਣਤੀ ਵੀ ਗਲਤ ਹੋ ਸਕਦੀ ਹੈ, ਘੱਟੋ ਘੱਟ ਬਾਈ ਜੀ ਦੋ ਸੌ ਗੋਲਾ ਸੁੱਟਤਾ।
ਹੂੰ
ਇੱਥੇ ਖੜਾ ਪਤੰਗ ਚੜਾਵਾਂ, ਦੋ ਕੁ ਵਾਰ ਨਾ ਮੈਂ ਡਰੋਨ ਚ ਉਲਝਾ ਲਿਆ ਪਤੰਗ, ਡੋਰ ਕੱਚੀ ਸੀਗੀ, ਉਹ ਟੁੱਟ ਜਾਂਦੀ ਸੀ।
ਹੂੰ
ਤੀਜੀ ਵਾਰ ਇਹਨੇ ਦੇਖ ਲਿਆ ਵੀ ਡਰੋਨ 'ਚ ਕੈਮਰਾ ਲੱਗਿਆ, ਵੀਰ ਜੀ ਉੱਪਰ ਲਿਆ ਕੇ, ਮੈਂ ਪੋਪਲੈਂਡ ਤੇ ਖੜਾ ਸੀ, ਆਹ ਪੋਪਲੈਂਡ ਤੇ ਉੱਪਰ ਚੜਾਉਂਦਾ ਸੀ ਮੈਂ ਖੜਾ, ਉੱਪਰ ਲਿਆ ਕੇ ਮੇਰੇ ਬੰਬ ਸੁੱਟਤਾ ਇੱਥੇ ਤੱਕ।
ਹੂੰ
ਯਾਰ ਵੀਰੇ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਇਹ ਡੈਮੋਕ੍ਰੇਸੀ ਹੈ, ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਡੈਮੋਕ੍ਰੇਸੀ ਹੈ ਬਾਈ ਜੀ, ਵੀ ਇਹ ਡਿਕਟੇਟਰਸ਼ਿਪ ਹੋ। ਇਹ ਕਹਿੰਦੇ ਨੇ for the people, by the people, to the people. Democracy the meaning ਇਹੀ ਹੈ ਵੀ ਲੋਕਾਂ ਵਾਸਤੇ, ਲੋਕਾਂ ਲਈ, ਲੋਕਾਂ ਲਈ ਹੀ ਸਭ ਕੁਝ, ਪਰ ਇਹ ਤਾਂ ਡਿਕਟੇਟਰਸ਼ਿਪ ਤੇ ਉਤਰ ਆਇਆ। ਜਿਹੜੇ ਬੰਦੇ ਦੀ ਜ਼ਮੀਰ ਜਾਗਦੀ ਆ ਉਹ ਪਹੁੰਚੂਗਾ। ਘਰੋਂ ਸਿਰਫ ਤੇਲ ਲੈ ਪਾ ਕੇ ਤੁਰ ਪੋ, ਤੁਹਾਨੂੰ ਕੰਘੀ ਤੋਂ ਲੈ ਕੇ, ਤੇਲ ਤੋਂ ਲੈ ਕੇ, ਸਾਬਣ ਤੋਂ ਲੈ ਕੇ, ਰੋਟੀ ਤੋਂ ਲੈ ਕੇ ਚਾਹ ਤੱਕ ਸਾਰਾ ਕੁਛ ਉਰੇ ਉਪਲਬਧ ਆ। ਸੌਣ ਦਾ ਵੀ ਕੰਬਲ ਵੀ ਮਿਲਣਗੇ, ਸਾਰਾ ਕੁਛ ਮਿਲੂਗਾ, ਸਿਰਫ ਘਰੋਂ ਤੇਲ ਲੈ ਕੇ ਤੁਰ ਪੋ ਆਪਣੇ ਸਾਧਨ 'ਚ, ਜਾਂ ਕੋਈ ਬੱਸ ਚੜ੍ਹ ਕੇ ਆ ਜਾਓ, ਜਿਵੇਂ ਮਰਜ਼ੀ, ਬਸ ਇੱਕ ਵਾਰੀ ਉਰੇ ਪਹੁੰਚ ਜਾਓ।
ਹੂੰ
ਅੱਗੇ ਤੁਹਾਡਾ ਕੋਈ ਖਰਚਾ ਨਹੀਂ ਧਰਨੇ 'ਚ, ਬਸ ਇੱਕ ਵਾਰੀ ਪਹੁੰਚੋ ਤਾਂ ਸਹੀ। ਆਪਣੇ ਲੋਕੀ ਤਾਂ ਬਹੁਤ ਵੱਡੇ ਵੱਡੇ ਦਾਨੀ ਬੈਠੇ ਨੇ, ਕਈ ਲੋਕ ਸੋਚ ਜਾਂਦੇ ਨੇ ਵੀ ਖਰਚਾ ਹੋ ਜੂ, ਕੋਈ ਖਰਚੇ ਦੀ ਟੈਨਸ਼ਨ ਨਹੀਂ, ਬਹੁਤ ਲੋਕ ਦਾਨੀ ਬੈਠੇ ਨੇ।
ਹੂੰ। ਜਿਹੜੀਆਂ ਆਪਣੀਆਂ ਜਥੇਬੰਦੀਆਂ, ਕਈ ਜਥੇਬੰਦੀਆਂ ਆਪਣੀਆਂ ਅਜੇ ਤੱਕ ਪਹੁੰਚੀਆਂ ਨਹੀਂ, ਅਤੇ ਨੌਜਵਾਨ ਵੀ ਇਹੀ ਸੋਚ ਰਿਹਾ ਵੀ ਆਪਣੀਆਂ ਜਥੇਬੰਦੀਆਂ ਆਈਆਂ ਨਹੀਂ, ਅਤੇ ਜਿਹੜੇ ਉਗਰਾਹਾਂ ਗਰੁੱਪ ਹੈ ਜਾਂ ਹੋਰ ਗਰੁੱਪ ਆ, ਉਹਦੇ ਵਿੱਚ ਨੌਜਵਾਨ ਜੁੜੇ ਹੋਏ ਨੇ। ਪਿਛਲੀ ਵਾਰ ਤਾਂ ਨੌਜਵਾਨ ਆਪਣੇ ਆਪ ਆ ਗਿਆ ਸੀ, ਅਤੇ ਇਸ ਵਾਰ ਕੁਝ ਕੁ ਨੌਜਵਾਨ ਟਰਾਲੀਆਂ ਲੈ ਕੇ ਪਹੁੰਚ ਵੀ ਰਹੇ ਨੇ, ਕੁਝ ਹਜੇ ਮਤਲਬ ਜਥੇਬੰਦੀਆਂ ਦਾ ਜਿਹੜਾ ਫੈਸਲੇ 'ਤੇ ਖੜ੍ਹੇ ਨੇ ਵੀ ਆਪਣੀ ਜਥੇਬੰਦੀ ਕੀ ਕਰੂਗੀ। ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਾਈ ਜੀ ਇੱਦਾਂ ਵੀ ਜਿਹੜੇ ਨੌਜਵਾਨ ਕਈ ਨਾ ਆਪਣੇ ਜਿਹੜੇ ਜਥੇਬੰਦੀਆਂ ਨੇ, ਆਪਾਂ ਜਥੇਬੰਦੀਆਂ ਨੂੰ ਕੋਈ ਟਿੱਪਣੀ ਨਹੀਂ ਕਰਨੀ, ਕੋਈ ਕੁਛ ਨਹੀਂ ਕਹਿਣਾ, ਨਾ ਆਪਾਂ ਕੋਈ ਉਹਨਾਂ ਨੂੰ ਕੋਈ ਇੱਕ ਗੱਲ ਕਹੀ, ਆਪਾਂ ਸਿਰਫ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਗਿਲੇ ਸ਼ਿਕਵੇ ਨਾ ਆਪਾਂ ਪੰਜਾਬ 'ਚ ਬਹਿ ਕੇ ਨਿਬੇੜ ਲਾਂਗੇ ਬਾਅਦ 'ਚੋਂ, ਕੋਈ ਗੱਲ ਨਹੀਂ।
ਹੂੰ
ਗਿਲੇ ਸ਼ਿਕਵੇ ਦੋ ਭਰਾਵਾਂ 'ਚ ਵੀ ਹੋ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ ਹੈਗੀ, ਹੋ ਜਾਂਦੀਆਂ ਨੇ, ਕਿਉਂਕਿ ਹਰੇਕ ਬੰਦੇ ਦੀ ਥਿਊਰੀ ਅਲੱਗ ਆ।
ਹੂੰ
ਆਪਾਂ ਚਾਰ ਪੰਜ ਜਣੇ ਖੜ੍ਹੇ ਹਾਂ ਉਰੇ ਅਤੇ ਬੈਠੇ ਹਾਂ, ਆਪਾਂ ਨੇ ਚਾਰਾਂ ਪੰਜਾਂ ਦੀ ਵੀ ਥਿਊਰੀ ਅਲੱਗ ਹੁੰਦੀ ਆ, ਠੀਕ ਹੈ ਨਾ।
ਹੂੰ ਹੂੰ ਹੂੰ
ਜਿਹੜੀ ਆਪਾਂ ਕਹੀਏ ਵੀ ਗਿਲੇ ਸ਼ਿਕਵਿਆਂ ਦੀ ਗੱਲ ਆ, ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਜਥੇਬੰਦੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ, ਸਾਰੇ ਪਹੁੰਚੋ, ਕਿਉਂਕਿ ਅਸੀਂ ਤੁਹਾਡੇ 'ਚੋਂ ਹੀ ਹਾਂ, ਤੁਸੀਂ ਸਾਡੇ 'ਚੋਂ। ਜੇ ਟਾਈਮ ਲੰਘ ਗਿਆ ਫਿਰ ਔਖਾ ਹੋ ਜਾਣਾ, ਕਿਉਂਕਿ ਮੋਦੀ ਸਰਕਾਰ ਤਾਂ ਪਹਿਲਾਂ ਹੀ ਵਖਰੇਵੇਂ ਪਾਉਣਾ ਚਾਹੁੰਦੀ ਹੈ, ਉਹ ਆਪਣਾ ਧਰਨਾ ਖੰਡਾਉਣਾ ਚਾਹੁੰਦੇ ਨੇ, ਠੀਕ ਹੈ। ਆਪਾਂ ਰਲ ਕੇ ਸੰਜਮ ਨਾਲ ਚੱਲਣਾ, ਜਿਹੜੇ ਕੋਈ ਗਿਲੇ ਸ਼ਿਕਵੇ ਨੇ ਆਪਾਂ ਬਹਿ ਕੇ ਬਾਅਦ 'ਚੋਂ ਨਿਬੇੜ ਲਾਂਗੇ। ਹੁਣ ਮੇਰੇ ਵੱਲੋਂ ਮੈਂ ਜੋ ਸੋਚਦਾ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਸਾਰੇ ਜਥੇਬੰਦੀਆਂ ਦੇ ਆਪ ਮੁਹਾਰੇ ਲੋਕ ਆਓ, ਕੋਈ ਕਈ ਬੰਦੇ ਨਹੀਂ ਜਥੇਬੰਦੀਆਂ 'ਚ ਹੈਗੇ, ਉਹ ਆਪ ਮੁਹਾਰੇ ਵੀ ਆ ਸਕਦੇ ਨੇ, ਠੀਕ ਹੈ।
ਹੂੰ।
ਮੈਂ ਕਿਸੇ ਜਥੇਬੰਦੀ 'ਚ ਨਹੀਂ ਸੀ ਪਹਿਲਾਂ, ਉਰੇ ਆ ਕੇ ਚਲੋ ਮੈਨੂੰ ਬੀ ਕੇ ਯੂ ਵਾਲਿਆਂ ਨੇ ਆਪਣੇ ਕੋਲ ਰੱਖਿਆ, ਟਰਾਲੀ 'ਚ ਰਿਹਾ ਹੈ ਨਾ, ਉਹਨਾਂ ਨਾਲ ਪਿਆਰ ਪੈ ਗਿਆ, ਚਲੋ ਉਹਨਾਂ ਨਾਲ ਮੈਨੂੰ ਹੁਣ ਆਪਣੇ ਲੈਡ ਕਰ ਲਿਆ, ਠੀਕ ਹੈ। ਕੋਈ ਨਹੀਂ, ਵਧੀਆ ਸਗੋਂ ਇਕੱਠੇ ਹੁੰਦੇ ਆ, ਲੋਕਾਂ ਦਾ ਪਤਾ ਲੱਗਦਾ ਵੀ ਇੰਨੇ ਮੈਂਬਰ ਆ, ਠੀਕ ਹੈ ਨਾ। ਪਹੁੰਚੋ ਬਸ, ਇੰਨਾ ਹੱਥ ਜੋੜ ਕੇ ਬੇਨਤੀ ਆ, ਪਹੁੰਚੋ ਵੱਧ ਤੋਂ ਵੱਧ।
ਜਿਹੜੀਆਂ ਆਪਣੀਆਂ ਜਥੇਬੰਦੀਆਂ ਨੇ ਅਤੇ ਉਹਦਾ ਮਤਲਬ ਕਿ ਹੁਣ ਕੀ ਹੈਗਾ ਸੁਨੇਹਾ ਵੀ ਆਪਾਂ ਨੇ ਕਦੋਂ ਅੱਗੇ ਕੂਚ ਕਰਨੀ ਹੈ ਜਾਂ ਕਿਵੇਂ?
ਜਥੇਬੰਦੀਆਂ ਦੇ ਬਾਈ ਜੀ ਐਂ ਆ ਜੀ, ਕਿਉਂਕਿ ਉੱਦਣ ਆਪਣਾ ਸ਼ਹੀਦੀ ਪੈ ਗਈ ਮੁੰਡੇ ਦੀ, ਹੈ ਨਾ, ਸ਼ੁਭਕਰਨ ਦੀ, ਸਾਲਾ ਬਹੁਤ ਵੱਡਾ ਨੁਕਸਾਨ ਹੈ ਜਿੱਦਾਂ ਦੇ ਹੋਇਆ, ਸਾਰਾ ਨੁਕਸਾਨ ਨੁਕਸਾਨ ਉਹਨਾਂ ਨੂੰ ਪਤਾ ਕੀ ਹੋਇਆ, ਹੈ ਨਾ, ਵੀ ਉਹਨਾਂ ਦੇ ਘਰਦਿਆਂ ਨੂੰ ਪਤਾ।
ਹੂੰ
ਆਪਾਂ ਤਾਂ ਕਹਿ ਦਿੰਦੇ ਹਾਂ ਵੀ ਕਰੋੜ ਮਿਲ ਗਿਆ, ਕਰੋੜਾਂ ਨਾਲ ਪੁੱਤ ਥੋੜ੍ਹਾ ਮੁੜਦੇ ਆ, ਕਿਉਂਕਿ ਜਥੇਬੰਦੀਆਂ ਨੇ ਬਹੁਤ ਸੂਝ-ਬੂਝ ਨਾਲ, ਬਹੁਤ ਸਿਆਣਪ ਨਾਲ ਫੈਸਲਾ ਕਰਨਾ।
ਹੂੰ
ਬਾਕੀ ਆਪਣੇ ਲੋਕਾਂ ਦੀ ਬਹੁਤ ਵੱਡੀ, ਆਹ ਦੇਖੋ ਇੱਕ ਆਹ ਜਿਹੜਾ ਆਪਣਾ ਵੀਰ ਬੈਠਾ, ਉਹ ਆਪਾਂ ਜਿਹੜੀ ਵਿਸ਼ਾ ਵੀ ਅੱਗੇ ਜਾਣ ਦਾ ਕਿਵੇਂ, ਉਹ ਆਪਾਂ ਜਥੇਬੰਦੀਆਂ ਦੇ ਛੱਡਦੇ ਹਾਂ ਵੀ ਕੀ ਕਹਿੰਦੇ ਦੱਸਦੇ ਨੇ ਉਹ।
ਉਹਨਾਂ ਨਾਲ ਕਰਦੇ ਨੇ।
ਹਾਂ, ਉਹ ਉਹ ਦੱਸਣਗੇ ਵੀ ਕਿਵੇਂ ਆ ਸਿਸਟਮ, ਹੈ ਨਾ, ਜਥੇਬੰਦੀਆਂ ਦਾ। ਅਤੇ ਲੋਕਾਂ ਦੀਆਂ ਸੇਵਾ ਦੇਖ ਕੇ ਯਾਰ ਮੇਰੇ ਤਾਂ ਅੱਖਾਂ 'ਚ ਨੀਰ ਆ ਜਾਂਦੇ ਨੇ ਵੀ ਯਾਰ ਲੋਕਾਂ ਨੇ ਕਮਾਲ ਹੀ ਕਰਤੀ ਸੇਵਾ ਕਰਨ ਵਾਲੀ।
ਹੂੰ
ਯਾਰ ਐ ਮੈਂ ਨਾ ਘਰੋਂ ਆਇਆ ਸੀ ਜਿੱਦਣ, ਮੈਂ ਥੋੜ੍ਹਾ ਜਿਹਾ ਐਂ ਲੱਗਦਾ ਸੀ ਯਾਰ ਪਤਾ ਨਹੀਂ ਕਿਹੋ ਜਿਹਾ ਮਾਹੌਲ ਹੋਊਗਾ ਬਾਈ, ਹੁਣ ਐਂ ਲੱਗਦਾ ਸਾਡਾ ਪਰਿਵਾਰ ਆ। ਉੱਧਰ ਮੈਂ ਘਰੇ ਗਿਆ ਬਾਈ ਸਮਾਨ ਲੈਣ, ਮੇਰਾ ਘਰਾਂ ਦਿਲ ਨਹੀਂ ਲੱਗਿਆ ਜਮਾਂ ਵੀ, ਜਿੰਨਾ ਮੇਰਾ ਦਿਲ ਇੱਥੇ ਲੱਗਣ ਲੱਗ ਗਿਆ।
ਹੂੰ
ਇੱਥੇ ਮੇਰਾ ਲੋਕਾਂ ਨਾਲ ਇੰਨਾ ਪਿਆਰ ਪੈ ਗਿਆ। ਨਵਦੀਪ ਦੇ ਡੈਡੀ ਜੀ ਨੂੰ, ਮੁੰਡਾ ਨਵਦੀਪ ਜਲਬੇੜੀ ਵਾਲਾ, ਉਹਦੇ ਫਾਦਰ ਸਾਹਿਬ ਇੱਥੇ ਨਾਲ ਹੀ ਨੇ, ਹੈ ਨਾ, ਉਹਨਾਂ ਨਾਲ ਇੰਨਾ ਪਿਆਰ ਪੈ ਗਿਆ, ਉਹਨਾਂ ਨੇ ਪੁੱਤਾਂ ਵਾਂਗੂ ਰੱਖਣਾ, ਹੈ ਨਾ, ਇੰਨਾ ਜ਼ਿਆਦਾ ਇੱਥੇ ਲੋਕਾਂ ਨਾਲ ਪਿਆਰ ਪੈ ਗਿਆ ਵੀ ਪੁੱਛ ਹੀ ਨਾ ਕੁਛ ਵੀਰੇ।
ਹੂੰ
ਇੱਥੇ ਹੀ ਮਿਹਨਤ ਮੁਹਨਤ ਲਾ ਲਈਦੀ ਆ ਆਪਣੀ, ਹੈ ਨਾ, ਹਾਲੇ ਦੰਗਲ ਬੰਦ ਹੀ ਨੇ ਥੋੜ੍ਹੇ ਦਿਨ, ਅਤੇ ਉਹਦੇ ਕਰਕੇ ਆਪਣਾ ਮੈਂ ਤਾਂ ਭਲਵਾਨਾਂ ਨੂੰ, ਜਿਹੜੇ ਮੇਰੇ ਕਮਿਊਨਿਟੀ ਦੇ ਨੇ, ਮੇਰੇ ਕਿੱਤੇ 'ਚੋਂ ਨੇ, ਭਲਵਾਨ ਸਾਹਿਬ ਨੂੰ ਅਤੇ ਭਲਵਾਨਾਂ ਨੂੰ ਅਤੇ ਸਾਰੇ ਕੋਚਾਂ ਨੂੰ ਬੇਨਤੀ ਕਰਦਾ ਆਪਣੇ ਵੱਲੋਂ ਹੱਥ ਜੋੜ ਕੇ ਵੀ ਸਾਰੇ ਕੋਚ ਸਾਹਿਬਾਨ, ਸਾਰੇ ਭਲਵਾਨ ਵੀਰ, ਜਿਵੇਂ ਪ੍ਰਿਤਪਾਲ ਵੀਰ ਹੁਣੀ ਨੇ, ਵੱਡੇ ਭਲਵਾਨ ਰੂਬਲ ਹੋ ਗਿਆ, ਠੀਕ ਹੈ, ਜਿਹੜੇ ਵੱਡੇ ਭਲਵਾਨ ਨੇ ਝੰਡੀ ਵਾਲੇ, ਜੱਸਾ ਵੀਰ ਹੋ ਗਿਆ ਆਪਣਾ, ਵੱਡੇ ਵੱਡੇ ਭਲਵਾਨ ਜਿਹੜੇ ਝੰਡੀ ਵਾਲੇ, ਸਾਰੇ ਭਲਵਾਨ, ਕੋਈ ਨਾਮ ਰਹਿ ਗਿਆ ਹੋਵੇ ਮਾਫੀ, ਸਾਰੇ ਭਲਵਾਨਾਂ ਨੂੰ ਬੇਨਤੀ ਕਰਦਾ ਕਿਉਂਕਿ ਤੁਹਾਡੇ ਪਿੱਛੇ ਵੀਰੇ ਯੂਥ ਆ, ਤੁਸੀਂ ਜ਼ਰੂਰ ਪਹੁੰਚੋ।
ਹੂੰ
ਮੈਂ ਤਾਂ ਇੱਕ ਹੋਰ ਵੀ ਕਹਿੰਦਾ, ਜੇ ਆਪਾਂ ਚਾਹੀਏ ਤਾਂ ਇੱਕ ਛੋਟਾ ਜਿਹਾ ਉਰੇ ਦੰਗਲ ਵੀ ਕਰਾ ਦਿੰਦੇ ਹਾਂ, ਜੇ ਭਲਵਾਨ ਚਾਹਣਗੇ ਤਾਂ ਇਸੇ ਬਹਾਨੇ ਆ ਜਾਣਗੇ ਸਾਰੇ। ਭਲਵਾਨਾਂ ਨੂੰ ਮੈਂ ਕਹਿੰਦਾ ਵੀਰੇ ਸਾਰੇ ਪਹੁੰਚੋ, ਵੱਧ ਤੋਂ ਵੱਧ ਸਪੋਰਟਸਮੈਨ। ਇੱਕ ਦਿਨ ਮੈਂ ਕਹਿੰਦਾ ਸਪੋਰਟਸਮੈਨ ਆਪਣਾ ਰੱਖਣ, ਆਪਾਂ ਸਪੈਸ਼ਲ ਇੱਕ ਦਿਨ ਜਥਾ ਲੈ ਕੇ ਆਉਂਦੇ ਹਾਂ, ਬਣਾਉਣ ਸੰਪਰਕ ਕਰ ਲੈਣ ਮੇਰੇ ਨਾਲ, ਆਪਾਂ ਸਟੇਜ ਤੋਂ ਵੀ ਟਾਈਮ ਲੈ ਲਾਂਗੇ। ਸਾਰੇ ਭਲਵਾਨਾਂ ਨੂੰ, ਸਾਰੇ ਸਪੋਰਟਸ ਵਾਲਿਆਂ ਨੂੰ, ਕੋਈ ਵੀ ਸਪੋਰਟਸ ਕੋਈ ਕਿੱਤਾ, ਸਾਰੇ ਪਹੁੰਚੋ ਵੀਰੇ, ਹੱਥ ਬੰਨ੍ਹ ਕੇ ਬੇਨਤੀ ਆ, ਅਣਖ ਦੀ ਲੜਾਈ ਹੈ, ਜ਼ਮੀਰ ਦੀ ਲੜਾਈ ਹੈ।
ਜਿਵੇਂ ਵੀਰੇ ਪਹਿਲਾਂ ਹਮਲੇ ਹੋ ਰਹੇ ਸੀ, ਹੁਣ ਤਾਂ ਨਹੀਂ ਦੁਬਾਰਾ ਹਮਲੇ ਕੀਤੇ ਜਾਂ ਕੀ ਸਥਿਤੀ ਹੈ?
ਵੀਰੇ ਇੱਦਾਂ ਵੀ ਜਿਵੇਂ ਨਾ ਰਾਤ ਦੀ ਗੱਲ ਆ, ਪਰਸੋਂ ਰਾਤ ਦੀ, ਹੈ ਨਾ, ਇਹਨਾਂ ਦੇ ਫੌਜੀ ਇੱਕ ਇੱਧਰ ਫਿਰਦਾ ਸੀ, ਜਿੱਥੇ ਤੱਕ ਲੋਕ ਦੱਸ ਰਹੇ ਨੇ।
ਹੂੰ
ਬਾਕੀ ਚਲੋ ਹੁਣ ਆਪਾਂ ਆਪਾਂ ਅੱਖਾਂ ਨਾਲ ਤਾਂ ਨਹੀਂ ਦੇਖਿਆ, ਪਰ ਵੀਰੇ ਐਂ ਆ ਜੇ ਅਸੀਂ ਉੱਧਰ ਨੂੰ ਵਧਾਂਗੇ ਫਿਰ ਤਾਂ ਮਾਰਨਗੇ, ਕਿਉਂਕਿ ਵੀਰੇ ਗੋਲਿਆਂ ਦਾ ਅਸੀਂ ਡਰਦੇ ਨਹੀਂ, ਨਾ ਅਸੀਂ ਅੱਥਰੂ ਗੈਸ ਤੋਂ ਡਰਦੇ ਹਾਂ, ਪਰ ਜਿਹੜੀ ਵੀਰੇ ਗੋਲੀ ਆ ਨਾ, ਗੋਲੀ ਮਾਰਦੇ ਨੇ ਪੱਕੀ ਗੋਲੀ ਜਿਹੜੀ ਸ਼ੁਭਕਰਨ ਦੇ, ਯਾਰ ਗੋਲੀ ਅੱਗੇ ਤਾਂ ਕਿਸੇ ਦਾ ਵੱਸ ਨਹੀਂ, ਨਾ ਉੱਥੇ ਸਰੀਰ ਦਾ ਕੋਈ ਕੰਮ ਹੈ ਨਾ ਕਿਸੇ ਹੋਰ ਦਾ, ਗੋਲੀ ਅੱਗੇ ਵੱਸ ਨਹੀਂ।
ਹੂੰ ਹੂੰ ਹੂੰ
ਪਰ ਗੋਲੇ ਜਿੰਨੇ ਸਾਡੀ ਕੌਮ ਨੇ ਸਹਿ ਲਏ ਨਾ ਵੀਰ ਜੀ, ਲੋਕ ਤਾਂ ਕਹਿ ਦਿੰਦੇ ਨੇ, ਚੱਲ ਮੇਰੀ ਗਿਣਤੀ ਵੀ ਗਲਤ ਹੋ ਸਕਦੀ ਹੈ, ਘੱਟੋ ਘੱਟ ਬਾਈ ਜੀ ਦੋ ਸੌ ਗੋਲਾ ਸੁੱਟਤਾ ਹੋਣਾ ਉੱਦਣ ਜਿੱਦਣ ਦਿੱਲੀ ਜਾਣਾ ਸੀ ਅਸੀਂ।
ਹੂੰ ਹੂੰ
ਅਸੀਂ ਉਰੇ ਸੀ, ਉਰੇ ਹੀ ਖੜ੍ਹੇ ਸੀ ਅਸੀਂ, ਸਭ ਤੋਂ ਅੱਗੇ ਸਾਡੀ ਟਰਾਲੀ ਸੀ ਵੀਰ ਜੀ, ਰਾਏਕੋਟ ਬੀਕੇ ਯੂਨੀਅਨ ਦੀ, ਅਸੀਂ ਸਭ ਤੋਂ ਅੱਗੇ ਸੀਗੇ। ਅਤੇ ਗੋਲੇ ਵੀਰੇ ਮੈਂ ਇੱਥੇ ਖੜ੍ਹਾ ਨਾ, ਚਲੋ ਪਹਿਲਾਂ ਤਾਂ ਅਸੀਂ ਅੱਗੇ ਜਾਂਦੇ ਰਹੇ, ਤੁਹਾਨੂੰ ਇੱਕ ਕਿੱਸਾ ਦੱਸ ਰਿਹਾ। ਇੱਥੇ ਖੜ੍ਹਾ ਪਤੰਗ ਚੜਾਵਾਂ, ਦੋ ਕੁ ਵਾਰ ਨਾ ਮੈਂ ਡਰੋਨ 'ਚ ਉਲਝਾ ਲਿਆ ਪਤੰਗ, ਡੋਰ ਕੱਚੀ ਸੀਗੀ, ਉਹ ਟੁੱਟ ਜਾਂਦੀ ਸੀ।
ਹੂੰ
ਤੀਜੀ ਵਾਰ ਇਹਨੇ ਦੇਖ ਲਿਆ ਵੀ ਡਰੋਨ 'ਚ ਕੈਮਰਾ ਲੱਗਿਆ ਵੀਰ ਜੀ, ਉੱਪਰ ਲਿਆ ਕੇ ਮੈਂ ਪੋਪਲੈਂਡ 'ਤੇ ਖੜ੍ਹਾ ਸੀ, ਆਹ ਪੋਪਲੈਂਡ 'ਤੇ ਉੱਪਰ ਚੜਾਉਂਦਾ ਸੀ ਮੈਂ ਖੜ੍ਹਾ, ਉੱਪਰ ਲਿਆ ਕੇ ਮੇਰੇ ਬੰਬ ਸੁੱਟਤਾ, ਉਹ ਤਾਂ ਮੈਂ ਕੁਦਰਤੀ ਛਾਲ ਮਾਰ ਕੇ ਬਚ ਗਿਆ, ਠੀਕ ਹੈ ਨਾ ਜੀ।
ਹੂੰ ਹੂੰ
ਇੱਥੇ ਤੱਕ ਯਾਰ ਵੀਰੇ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਇਹ ਡੈਮੋਕ੍ਰੇਸੀ ਆ, ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਡੈਮੋਕ੍ਰੇਸੀ ਹੈ ਬਾਈ ਜੀ, ਵੀ ਇਹ ਡਿਕਟੇਟਰਸ਼ਿਪ ਹੋ ਗਈ। ਜੇ ਕਹਿੰਦੇ ਨੇ for the people, by the people, to the people, democracy the meaning ਇਹੀ ਹੈ ਵੀ ਲੋਕਾਂ ਵਾਸਤੇ, ਲੋਕਾਂ ਲਈ, ਲੋਕਾਂ ਲਈ ਹੀ ਸਭ ਕੁਝ। ਪਰ ਇਹ ਤਾਂ ਡਿਕਟੇਟਰਸ਼ਿਪ ਤੇ ਉੱਤਰ ਆਇਆ, ਠੀਕ ਹੈ ਨਾ? ਉੱਦਾਂ ਹੀ ਕਹਿ ਦੇ ਵੀ ਅਸੀਂ ਤੁਹਾਡੇ ਨਾਲ ਨਹੀਂ ਰਹਿਣਾ। ਉੱਦਾਂ ਤਾਂ ਯਾਰ ਸਾਨੂੰ ਕਹਿੰਦੇ ਨੇ ਤੁਹਾਡਾ ਨੌ ਮਾਸ ਦਾ ਰਿਸ਼ਤਾ ਸਿੱਖ ਧਰਮ ਦਾ, ਪੰਜਾਬੀਆਂ ਦਾ, ਠੀਕ ਆ, ਵੀ ਸਾਡਾ ਇੰਡੀਆ ਨਾਲ ਤੇ ਪੰਜਾਬ ਦਾ ਨੌ ਮਾਸ ਦਾ ਰਿਸ਼ਤਾ।
ਹੂੰ
ਤੇ ਵੀਰੇ ਸਾਡੇ ਤੇ ਗੋਲੇ ਮਾਰ ਰਹੇ ਨੇ, ਸਾਡੇ ਮੁੰਡੇ ਸ਼ਹੀਦ ਕਰ ਰਹੇ ਨੇ। ਵੀਰੇ ਸੋਚੋ, ਬਹੁਤ ਵੱਡੀ ਗੱਲ ਹੈ, ਪੰਜਾਬੀ ਸੋਚ ਨਹੀਂ ਰਹੇ ਵੀ ਬਹੁਤ ਵੱਡੀ ਗੱਲ ਹੈ ਇੱਕ ਬੰਦੇ ਦੀ ਗੋਲੀ ਮਾਰ ਕੇ ਹੱਤਿਆ ਕਰ ਦੇਣੀ।
ਹੂੰ
ਉਹਦੀ ਕੀ ਗਲਤੀ ਸੀ?
ਬਿਲਕੁਲ।
ਉਹ ਦਿੱਲੀ ਚ ਜਾਣਾ ਚਾਹੁੰਦਾ ਸੀ, ਉਹਦੀ ਕੀ ਗਲਤੀ ਸੀ?
ਹੂੰ।
ਉਹਦੀ ਬਹੁਤ ਮਾੜੀ ਗੱਲ ਹੈ।